ਜ਼ਿਲ੍ਹਾ ਮੋਹਾਲੀ ਅਧੀਨ ਕਸਬਾ ਮੁੱਲਾਂਪੁਰ ਗਰੀਬਦਾਸ ਅਧੀਨ ਪੈਂਦੇ ਨਿਊ ਚੰਡੀਗੜ੍ਹ ਏਰੀਆ ਵਿਖੇ ਮਾਰਕੀਟਾਂ ਵਿੱਚ ਖੜੀਆਂ ਬੇਸ਼ੁਮਾਰ ਕੀਮਤੀ ਗੱਡੀਆਂ ਦੇ ਇੱਕ ਵਿਅਕਤੀ ਵੱਲੋਂ ਸ਼ੀਸ਼ੇ ਭੰਨ ਦਿੱਤੇ ਗਏ। ਭਾਰੀ ਹਾਨੀ ਕੀਤੀ ਗਈ ਗੱਡੀਆਂ ਦੀ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਪਿਛਲੇ ਕਈ ਸਮੇਂ ਤੋਂ ਗੱਡੀਆਂ ਦੇ ਸ਼ੀਸ਼ੇ ਭੰਨਦਾ ਆ ਰਿਹਾ ਹੈ। ਉਸ ਨੂੰ ਮੈਂਟਲੀ ਅਪਸੈਟ ਵੀ ਦੱਸਿਆ ਜਾ ਰਿਹਾ ਹੈ। ਲੋਕਾਂ ਵੱਲੋਂ ਇਹਦਾ ਵੀਡੀਓ ਬਣਾ ਲਿਆ ਗਿਆ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਵਿਅਕਤੀ ਦੇ ਰਿਸ਼ਤੇਦਾਰ ਕੀ ਕਹਿ ਰਹੇ ਨੇ, ਆਪਣੀ ਸਫਾਈ ਦੇ ਰਹੇ ਨੇ ਤੇ ਗੱਡੀ ਸ਼ੀਸ਼ੇ ਜਿਹੜੇ ਟੁੱਟੇ ਨੇ ਉਹ ਵਿਅਕਤੀ ਕੀ ਕਹਿ ਰਹੇ ਨੇ।
ਮੇਰਾ ਸਾਲਾ ਲੱਗਦਾ ਜੀ, ਬੜਾ ਸਾਲਾ।
ਅੱਛਾ, ਇਹ ਮੈਂਟਲੀ ਅਪਸੈਟ ਹੈ, ਜਾਣਬੁੱਝ ਕੇ ਕਰ ਰਿਹਾ?
ਨਹੀਂ, ਮੈਂਟਲੀ ਅਪਸੈਟ ਹੈ ਸਰ। ਹਾਂਜੀ ਹਾਂਜੀ।
ਇਹ ਕਿਵੇਂ ਪਹਿਲਾਂ ਵੀ ਕਰਦਾ ਇਦਾਂ?
ਨਹੀਂ, ਪਹਿਲਾਂ ਨਹੀਂ ਕਰਦਾ, ਹੁਣ ਇੱਕ ਮਹੀਨੇ ਤੋਂ ਕਰਨ ਲੱਗਿਆ ਜੀ। ਅੱਜ ਨਹੀਂ, ਇੱਕ ਮਹੀਨੇ ਤੋਂ ਕਰਦਾ ਜੀ।
ਦਵਾਈ ਦਵੂਈ ਚੱਲਦੀ ਕਿੱਥੇ?
ਦਵਾਈ ਚੱਲਦੀ ਹੈ ਜੀ।
ਪਰ ਹੁਣ ਜਿਹੜਾ ਨੁਕਸਾਨ ਹੋਇਆ ਉਹ ਕੌਣ ਭਰੇਗਾ ਹੁਣ?
ਉਹ ਪਰ ਉਹ ਇਹ ਤਾਂ ਭਾਈ ਹੈਗੇ ਆ ਬਾਬਾ ਜੀ ਸਿਸਵਾਂ ਵਾਲੇ, ਉਹ ਹੈਗੇ।
ਜਿਹੜੇ ਡੇਰਾ ਖੋਲ੍ਹਿਆ ਜਿਹਨਾਂ ਨੇ?
ਹਾਂਜੀ ਹਾਂਜੀ।
ਉਹਨਾਂ ਦੇ ਭਰਾ ਇਹ?
ਹਾਂਜੀ ਹਾਂਜੀ।
ਬਾਹਰੋਂ ਇੱਧਰੋਂ ਆਇਆ, ਮੈਨੂੰ ਤਾਂ ਬਾਹਰੋਂ ਲੋਕਾਂ ਨੇ ਦੱਸਿਆ ਕਿ ਗੱਡੀ ਭੰਨਤੀ ਤੁਹਾਡੀ। ਮੈਂ ਕਿਹਾ ਸ਼ਾਇਦ ਕਿਸੇ ਨੇ ਗੱਡੀ ਮਾਰਤੀ ਵਿੱਚ। ਬਾਅਦ ਚ ਪਤਾ ਲੱਗਿਆ ਕਿ ਉਦੋਂ ਤੱਕ ਤਾਂ ਨਿਕਲ ਗਿਆ ਸੀ ਅੱਗੇ ਕਾਫੀ।
ਬੰਦਾ ਪਤਾ ਲੱਗਿਆ ਕਿੱਥੇ ਦਾ?
ਪਤਾ ਨਹੀਂ, ਕੋਈ ਕਹਿ ਰਹੇ ਇੱਥੇ ਅੱਗੇ ਸਿਸਵਾਂ ਸੁਸਵਾਂ ਦਾ ਕਿਸੇ ਪਾਸੇ ਦਾ ਹੈਗਾ, ਕਿਉਂਕਿ ਉੱਥੇ ਅੱਗੇ ਅੱਗੇ ਵੀ ਕੋਈ ਗੱਡੀ ਭੰਨੀ ਇਹਨੇ ਜਾ ਕੇ ਨਾ।
ਕਾਫੀ ਵੱਡਾ। ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਸਰ, ਹੁਣ ਇਹ ਮਰਸਡੀ ਦਾ ਸ਼ੀਸ਼ਾ ਹੈ, ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੈ ਵੀ ਘੱਟੋ ਘੱਟ ਲੱਖ ਰੁਪਏ ਨੁਕਸਾਨ ਕੀਤਾ ਇਹਨੇ।
ਫਿਰ ਵੀ ਅੰਦਾਜ਼ਾ। ਅੱਛਾ ਜੀ, ਅੱਜ ਪੁਲਿਸ ਵੱਲੋਂ ਕਿਆ ਕਿਆ ਕਾਰਵਾਈ ਕਰਨੀ?
ਹਾਂ, ਪੁਲਿਸ ਦੇਖੋ ਇਹਨੂੰ ਅਜੇ ਤਾਂ ਪਹਿਲਾਂ ਸੱਟਾਂ ਸੁੱਟਾਂ ਲੱਗੀਆਂ ਸੀ ਇਹਦੇ, ਅਸੀਂ ਕਿਹਾ ਪਹਿਲਾਂ ਇਹਨੂੰ ਵਿਚਾਰੇ ਨੂੰ ਪੱਟੀ ਪੁੱਟੀ ਕਰਾਓ ਇਹਦੀ।
ਹਾਂਜੀ, ਇਸ ਦਾ ਕਿੰਨਾ ਕੁ ਨੁਕਸਾਨ ਕਰਿਆ ਜਿਸ ਨੇ?
ਇਹ ਸਿਸਵਾਂ ਦਾ ਜੀ। ਇਹਨੇ ਦੋ ਗੱਡੀਆਂ ਦੇ ਸ਼ੀਸ਼ੇ ਤੋੜਤੇ।
ਅੱਛਾ, ਹੋਰ ਕਿਤੇ ਹਮਲਾ ਵੀ ਕੀਤਾ?
ਨਹੀਂ, ਹੋਰ ਕਿਤੇ ਨਹੀਂ।
ਅੱਛਾ, ਜਿਹੜੀ ਸੱਟ ਫੇਟ ਵੱਜੀ ਉਹਦਾ ਪਤਾ ਲੱਗਿਆ ਕਿਵੇਂ ਵੱਜੀ ਨੇ?
ਨਹੀਂ ਪਤਾ ਲੱਗਿਆ ਹਜੇ।
ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਕਰਾਂਗੇ ਜੀ, ਪਹਿਲਾਂ ਦਾਖਲ ਕਰਾ ਕੇ ਬਾਅਦ ਚ ਕਰਾਂਗੇ।